ਸੰਗੀਤ ਪ੍ਰੇਮੀ ਸੱਜਣਾਂ ਨੂੰ ਸਤਿ ਸ੍ਰੀ ਅਕਾਲ ਜੀ। ਲਓ ਵੀ ਸੱਜਣੋ, ਅੱਜ ਤੁਹਾਡੇ ਵਾਸਤੇ ਅਸੀਂ ਇੱਕ ਰਿਕਾਰਡ ਲੈ ਕੇ ਆਏ ਹਾਂ। ਜਿਹੜਾ ਰਿਕਾਰਡ ਦੇ ਵਿੱਚ ਗੀਤ ਹੈ ਜਿਹੜਾ ਜੀ, ਉਹ ਪੰਜਾਬੀ ਦਾ ਗੀਤ ਹੈ ਜੀ, ਜਿਹਨੂੰ ਲਹਿੰਦੇ ਪੰਜਾਬ ਦੇ ਵਿੱਚ ਅਤਾਉੱਲਾ ਖਾਨ ਈਸਾ ਖੇਲਵੀ ਨੇ ਗਾਇਆ ਜੀ। ਤੇ ਇਸ ਰਿਕਾਰਡ ਦਾ ਨੰਬਰ ਹੈਗਾ ਜੀ 20023। ਇਹ ਰਿਕਾਰਡ ਦੇ ਵਿੱਚ ਜਿਹੜਾ ਗੀਤ ਹੈ ਜੀ, ਇਸ ਰਿਕਾਰਡ ਦੇ ਵਿੱਚ ਗੀਤ ਭਰਿਆ ਹੋਇਆ ਜੀ 1981 ਦੇ ਵਿੱਚ। ਇਹ ਰਿਕਾਰਡ 1981 ਦੇ ਵਿੱਚ ਬਣਿਆ ਜੀ ਅਤਾਉੱਲਾ ਖਾਨ ਈਸਾ ਖੇਲਵੀ ਦਾ। ਔਰ ਇਸ ਗੀਤ ਦੇ ਵਿੱਚ ਜਿਹੜਾ ਲੇਖਕ ਹੈ ਜੀ, ਲੇਖਕ ਦਾ ਨਾਮ ਲਿਖਿਆ ਹੋਇਆ ਜੀ ਮਹਿਜੂਰ, ਮਹਿਜੂਰ ਲਿਖਿਆ ਹੋਇਆ ਜੀ ਲੇਖਕ ਦਾ ਨਾਮ। ਅਤੇ 1981 ਦੇ ਵਿੱਚ ਹੀ ਰਿਕਾਰਡ ਚੜ੍ਹਦੇ ਪੰਜਾਬ ਦੇ ਵਿੱਚ ਬਣਿਆ ਜੀ ਜਿਹੜਾ, ਉਹ ਇਹ ਰਿਕਾਰਡ ਹੈ ਜੀ, ਦੂਜਾ ਅਖਾੜਾ। ਜਨਾਬ ਮੁਹੰਮਦ ਸਦੀਕ ਅਤੇ ਬੀਬਾ ਰਣਜੀਤ ਕੌਰ ਜੀ ਦਾ LP record ਆਇਆ ਸੀ, ਜਿਹਦਾ ਨਾਮ ਸੀ ਦੂਜਾ ਅਖਾੜਾ। ਇਸ ਰਿਕਾਰਡ ਦੇ ਵਿੱਚ ਇਹੀ ਗੀਤ ਬੀ ਸਾਈਡ ਤੇ ਦੂਜੇ ਨੰਬਰ ਤੇ ਆਉਂਦਾ ਜੀ। ਤੇ ਬੀਬਾ ਰਣਜੀਤ ਕੌਰ ਨੇ ਵੀ ਬਹੁਤ ਹੀ ਵਧੀਆ ਤਰੀਕੇ ਨਾਲ ਇਸ ਗੀਤ ਨੂੰ ਨਿਭਾਇਆ ਜੀ, ਬੜਾ ਆਨੰਦਮਈ ਗੀਤ ਗਾਇਆ ਜੀ। ਤੇ ਅਤਾਉੱਲਾ ਖਾਨ ਨੇ ਵੀ ਆਪਣੇ ਸੱਭਿਆਚਾਰ ਦੇ ਮੁਤਾਬਕ ਬਹੁਤ ਵਧੀਆ ਗਾਇਆ ਜੀ। ਦੋਨਾਂ ਗੀਤਾਂ ਨੂੰ ਤੁਸੀਂ ਸੁਣੋ ਜੀ ਤੇ ਆਨੰਦ ਲਓ ਜੀ। ਗੀਤ ਬਹੁਤ ਵਧੀਆ ਜੀ। ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡੇ ਵਾਸਤੇ ਅਸੀਂ ਹੋਰ ਵੀ ਇਸ ਤਰ੍ਹਾਂ ਦੇ ਗੀਤ ਲੈ ਕੇ ਆਵਾਂਗੇ, ਜਿਹੜੇ ਕਿ ਸਾਡੇ ਦੋਨਾਂ ਪੰਜਾਬਾਂ ਦੇ ਸਾਂਝੇ ਗੀਤ ਹੈ ਜੀ, ਜਿਹੜੇ ਤਕਰੀਬਨ ਤਕਰੀਬਨ ਦੋਨਾਂ ਪੰਜਾਬਾਂ ਦੇ ਵਿੱਚ ਅਲੱਗ-ਅਲੱਗ ਕਲਾਕਾਰਾਂ ਨੇ ਗਾਏ ਹੈ ਜੀ ਔਰ ਆਪਣੇ ਆਪਣੇ ਖਿੱਤੇ ਦੇ ਵਿੱਚ ਬਹੁਤ ਹੀ ਵਧੀਆ ਨਿਭਾਏ ਹੈ ਜੀ, ਬਹੁਤ ਵਧੀਆ।
ਅੱਲ੍ਹੜ ਅਣਭੋਲ ਜਵਾਨੀ, 15ਵਾਂ ਸਾਲ ਵੇ, ਹੁਣ ਕਿਉਂ ਨਹੀਂ ਦਿੰਦਾ ਮੈਨੂੰ ਆਪਣਾ ਰੁਮਾਲ ਵੇ।